ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਇੱਕ ਖੁਸ਼ਖਬਰੀ ਵੀ ਆ ਤੇ ਨਹੀਂ ਵੀ ਆ। ਪਤਾ ਕਿਉਂ? ਕਿਉਂਕਿ ਆਪਣੀ ਜਿਹੜੀ ਉਹ ਰੱਤੀ ਡੱਬੀ ਆਪਾਂ ਕੱਲ੍ਹ ਪਰਸੋਂ ਉਡਾਈ ਸੀ ਨਾ, ਤੇ ਉਹ ਵਾਪਸ ਫੇਰ ਆਪਣੇ ਕੋਲੇ ਆ ਗਈ। ਮੈਂ ਤੁਹਾਨੂੰ ਦਿਖਾਉਣਾ, ਅੰਦਰ ਆ ਇਹ, ਰੁਕ ਜਾਓ, ਲਾਈਟ ਛੱਡ ਕੇ। ਆਹ ਦੇਖੋ ਇੱਧਰ ਆ ਬੈਠੀ ਆ, ਉਹੀ ਹੈ ਨਾ। ਦਿਖਾਉਣਾ ਤੁਹਾਨੂੰ ਮੈਂ ਬਾਹਰ ਲਿਆ ਕੇ। ਲੈ ਟੂਸੇ ਟਾਸੇ ਦੇਖੋ ਇੱਧਰ, ਫੇਰ ਆਪਣੇ ਕੋਲੇ ਵਾਪਸ ਆ ਗਈ ਇਹ। ਲੈ ਗੁਲਾਬੀ ਟੂਸੇ। ਇਹ ਤੁਹਾਨੂੰ ਦੱਸਦਾ ਮੈਂ ਕਿਵੇਂ ਆਈ ਆ। ਟਰੇਆਂ ਭਰ ਲਈਏ, ਨਾਲੇ kabootar ਨੂੰ ਦਾਣੇ ਪਾ ਦਈਏ। ਚੱਲ ਚੱਲ ਅੰਦਰ ਹੀ। ਇਹ ਆ ਲਓ, ਇਹ ਓਕੇ ਰਿਪੋਰਟਾਂ। ਥੋੜ੍ਹੀ ਜਿਹੀ ਕਣਕ ਹੋਰ ਪਾ ਦਈਏ, ਕਿਉਂਕਿ ਮੈਂ ਯਾਰ ਭਾਪੇ ਨਾਲ ਚੱਲਿਆ ਕੰਮ ਹਨਾ, ਦਾਣੇ ਫਿਰ ਟਾਈਮ ਨਹੀਂ ਪਾਏ ਚੰਗੇ ਆ, ਨਹੀਂ kabootar ਵਿਚਾਰੇ ਭੁੱਖੇ। ਇਹਦੇ ਥੱਲੇ ਹੀ ਪਈ ਆ ਸਰੋਂ ਨਾ, ਇਹ 'ਚ ਵੜ ਜਾਂਦੀ ਹੈ ਇੱਧਰ ਵੀ ਫੀਡ ਦੇ ਵਿੱਚ। ਇੱਥੋਂ ਐਂ ਕਰਕੇ ਸਰੋਂ ਪਾ ਲਈਏ ਥੋੜ੍ਹੀ ਜਿਹੀ, ਮੈਨੂੰ ਤਾਂ ਲੱਗਦਾ ਖਤਮ ਹੀ ਹੋਈ ਪਈ ਆ। ਇਹਦੇ 'ਚ ਪਾ ਦਈਏ ਪੱਠਿਆਂ ਵਾਲੇ 'ਚ। ਚੱਲ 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 ਚੱਲ, ਜਲਦੀ ਤਾਂ ਨਹੀਂ। ਚਲੋ ਜੀ, ਇਹਦਾ ਖਤਮ ਹੀ ਹੋ ਗਈ। ਇੱਥੋਂ ਕੱਢ ਲੈਂਦੇ ਆਪਾਂ ਛੋਲੇ, ਆਹ ਦੇ ਪਏ। ਇਹ ਤਾਂ ਹਜੇ ਕੱਢਦੇ ਆ 2-4 ਦਿਨ ਬਹੁਤ ਆ। ਕੱਪੀ ਚੱਲ ਇੱਧਰ, ਟਰੇ ਇੱਧਰ ਚੱਲ। ਇਹ ਆ ਲਓ, ਥੋੜ੍ਹੀ ਜਿਹੀ ਕਣਕ ਹੋਰ ਪਾ ਦਿੰਦੇ ਆਪਾਂ। ਓਕੇ ਰਿਪੋਰਟਾਂ। ਇਹਨਾਂ ਨੂੰ ਕਰ ਦਈਏ ਬੰਦ, ਚਾਬੀ ਹੈਗੀ ਆ ਜੇਬ 'ਚ। ਟਰੇਆਂ ਤਾਂ ਲੈ ਚੱਲ ਗਏ। ਤੁਹਾਨੂੰ ਮੈਂ ਕਹਾਣੀ ਦੱਸਦਾ ਸਾਰੀ, ਇਹ ਮਿਲੀ ਕਿਵੇਂ ਰੱਤੀ। ਚੱਕੋ ਜੀ, ਲਓ ਬਾਈ ਖਾ ਲਓ, ਤੇ ਪਾਣੀ ਪੂਣੀ ਤੁਹਾਨੂੰ ਮੈਂ ਆ ਕੇ ਪਿਆ ਦੂੰਗਾ, ਠੀਕ ਆ? ਖਾ ਲਓ ਖਾ ਲਓ। ਹਾ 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 ਹਾ। ਇਹ ਲਾ ਲਈਏ ਆਪਾਂ ਕੁੰਡਾ, ਇੱਧਰ ਲਿਆਂ ਨੂੰ ਵੀ ਰੱਖ ਦਈਏ, ਚਾਬੀ ਚੱਕ ਗਏ। ਅੱਜ ਬਈ ਧੁੱਪ ਨਿਕਲਦੀ ਜਾਂਦੀ, ਸੂਰਜ ਮਹਾਰਾਜ ਟਾਈਮ ਨਾਲ ਮਿਹਰਬਾਨ ਹੋ ਗਿਆ। ਤੇ ਮੈਂ ਕਿਹਾ ਦਾਣਿਆਂ ਦਾ ਕੰਮ ਨਿਬੇੜ ਚੱਲ ਗਿਆ। ਨਹੀਂ ਯਾਰ, ਸ਼ਾਮ ਨੂੰ ਨਾ ਹਨੇਰਾ ਹੋ ਜਾਂਦਾ ਜ਼ਿਆਦਾ, ਫਿਰ ਉਹ ਗੱਲ ਜੀ ਨਹੀਂ ਰਹਿੰਦੀ ਹਨਾ। ਚੱਕੋ ਜੀ, ਖਾਓ ਖਾਓ ਖਾਓ, ਆਇਓ ਆਇਓ ਆਇਓ। ਤੇ ਬਾਕੀ ਬਾਈ ਸਫਾਈ ਉਦਾਂ ਦੀ ਕੀਤੀ ਵੇ ਨਾ, ਆਹ ਦੇਖ ਲਓ ਇੱਧਰ, ਓਕੇ ਕੰਮ। ਥੱਲੇ ਵੀ ਕਲੀ ਛੱਡਤੀ ਸੀ, ਸੁੱਕਾ ਖੁੱਡਾ ਪੂਰਾ। ਲਾ ਦਈਏ ਇਹਨਾਂ ਨੂੰ।
ਤੇ ਹੁਣ ਤੁਹਾਨੂੰ ਮੈਂ ਦੱਸਦਾ ਬਾਈ ਵੀ ਕਿਵੇਂ ਮਿਲੀ ਹੈ ਰੱਤੀ ਕਬੂਤਰੀ। ਆਪਾਂ ਉਸ ਦਿਨ ਇੱਥੋਂ ਉਡਾਈ ਤੇ ਪਾਪੇ ਦੀ ਛਤਰੀ ਤੇ ਆ ਕੇ ਬਹਿ ਗਈ। ਪਾਪੇ ਨੇ ਨੈੱਟ 'ਚ ਨਹੀਂ ਛੱਡੇ ਸੀ ਕਬੂਤਰ, ਉਹ ਤਾਂ ਗਿਆ ਵਿਆ ਸੀ ਕੰਮ ਤੇ, ਠੀਕ ਆ। ਤੇ ਉਹ ਉੱਥੇ ਵਿਲਕਦੀ ਰਹੀ ਸਾਰੀ ਦਿਹਾੜੀ। ਮੈਂ ਤਾਂ ਆਪ ਚੱਲ ਗਿਆ, ਮੈਨੂੰ ਤਾਂ ਆਪ ਨਹੀਂ ਸੀ ਪਤਾ। ਤੇ ਉਹ ਚੱਲ ਗਈ ਇੱਥੋਂ ਉੱਡ ਉੱਡ ਕੇ, ਪਤਾ ਨਹੀਂ ਗੇੜੇ ਗੂੜੇ ਪਾ ਕੇ, ਪਤਾ ਨਹੀਂ ਕਿਵੇਂ ਉੱਥੇ ਕਾਕੇ ਦੇ ਘਰੇ ਪਹੁੰਚ ਗਈ। ਇਹ ਆਹ ਲੱਗਿਆ ਨੈੱਟ ਹੋ ਉਹਦੇ ਛਤਰੀ ਨਹੀਂ ਹੁਣ ਲਾਈ ਉਹਨੇ, ਹੋ ਵੀ ਨੈੱਟ ਲੱਗਿਆ ਉਹਦੇ ਵੀ, ਉਹਦੇ ਜਾ ਕੇ ਬਹਿ ਗਈ। ਤੇ ਰਾਤ ਮੈਨੂੰ ਕਾਕਾ ਮਿਲਿਆ ਤੇ ਉਹ ਕਹਿੰਦਾ ਵੀ ਐਂ ਕਰਕੇ ਕੋਈ ਕਬੂਤਰੀ ਆਪਣੇ ਆਈ ਆ। ਮੈਂ ਕਿਹਾ ਵੀ ਆਪਣੇ ਕੋਈ ਆ। ਉਹਨੇ ਫਿਰ ਰਾਤ ਮੈਂ ਕਿਹਾ ਲਿਆ ਦੇ, ਉਹ ਕਹਿੰਦਾ ਲਿਆ ਦਾਂ, ਮੈਂ ਕਿਹਾ ਲਿਆ ਦਿਓ। ਤੇ ਉਹਨੇ ਲਿਆਤੀ ਫਿਰ, ਤੇ ਆਪਾਂ ਛੱਡ ਲਈ ਇੱਥੇ। ਕੁੱਲ ਮਿਲਾ ਕੇ ਮੁੜ ਘੁੜ ਕੇ ਬੋਤੀ ਬੋਹੜ ਥੱਲੇ ਉਹ ਗੱਲ ਹੋ ਗਈ ਤੇ ਆਪਣੇ ਕੋਲ ਹੀ ਪਹੁੰਚ ਗਈ ਫੇਰ ਰੱਤੀ ਜੀ, ਠੀਕ ਹੈ ਜੀ। ਤੇ ਬਾਕੀ ਆਹ ਕਿਵੇਂ ਕਬੂਤਰ ਆ ਹੈ ਕੀ ਨਾ, ਠੰਡ ਤਾਂ ਨਹੀਂ ਇੰਨੀ ਪਈ ਤੇ ਬਾਈ ਗਰਮੀ ਪੈਣੀ ਆ ਪੂਰੀ। ਆ ਗਿਆ ਆ ਗਿਆ। ਤੇ ਬਾਈ ਯਾਰ ਮੁਰਗਾ ਹੁਣ ਨਾ ਇੰਨੀ ਵੱਡੀ ਬਾਂਗ ਦਿੰਦਾ ਨਾ ਉੱਚੀ। ਇਹ ਆ ਵੀਰੇ ਓ ਓ ਓ ਓ ਓ ਓ ਓ। ਇਧਰੋਂ ਮਿੱਟੀ ਜੰਮ ਗਈ ਆ, ਆਹ ਦੇਖੋ ਖੱਬੇ ਪਾਸਿਓਂ, ਤੇ ਇਧਰੋਂ ਸਾਰੀ ਓਕੇ ਆ, ਇੱਧਰ ਹੀ ਫਿਰਦੇ ਰਹਿੰਦੇ। ਚਲੋ ਕੋਈ ਨਾ ਇਹ। ਤੇ ਇੱਕ ਨਾ ਜਗਰੂਪ ਬਾਈ ਨੇ ਸਲਾਹ ਦਿੱਤੀ, ਮੈਂ ਤੁਹਾਨੂੰ ਦੱਸਦਾ, ਇਹਨਾਂ ਨੂੰ ਕਣਕ ਲਿਆ ਕੇ ਛੱਡ ਦਈਏ ਪਹਿਲਾਂ ਆਪਾਂ ਥੋੜ੍ਹੀ ਜਿਹੀ ਜਾਂ ਫੀਡ, ਦੱਸਦਾ ਤੁਹਾਨੂੰ ਮੈਂ ਕੀ। ਅੰਦਰ ਹੀ ਖਾਓ ਓਏ, ਆਜੋ ਇੱਧਰ। ਆ ਹਾ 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 ਹਾ। ਚਲੋ ਵੀ ਅੰਦਰ ਹੀ ਵਧੀਆ ਤੁਸੀਂ ਤੁਹਾਡਾ ਸਿਸਟਮ। ਹੁਣ ਤੁਹਾਨੂੰ ਮੈਂ ਦੱਸਦਾ ਬਾਈ, ਕੁੰਡਾ ਇਹਨਾਂ ਦਾ ਲਾ ਦੇਗੇ, ਬਾਅਦ ਚ ਘਰ ਦੇ ਦਾਣੇ ਪਾ ਦੇਣਗੇ ਹਨਾ। ਹੋਰ ਤੇ ਜਗਰੂਪ ਬਾਈ ਮੈਂ ਤੁਹਾਨੂੰ ਦੱਸਦਾ ਕੀ ਸਲਾਹ ਦਿੱਤੀ ਆ। ਉਹ ਕਹਿੰਦਾ ਵੀ ਅਗਲੇ ਮਹੀਨੇ ਨਹੀਂ, ਮਤਲਬ ਕਿ ਮਾਰਚ ਦੇ ਵਿੱਚ ਜਦੋਂ ਆਪਾਂ ਕਬੂਤਰ ਕੱਢਣ ਲੱਗ ਗਏ ਨਾ, ਉਦੋਂ ਕਹਿੰਦਾ ਬੱਚੇ ਲਿਆਈ, ਜੇ 20 ਲੈਣੇ ਤਾਂ 25 ਲਿਆਈ ਹਨਾ, ਜੇ 25 ਲੈਣੇ ਤਾਂ 30 ਲਿਆਈ, ਜਾਣੀ ਦਾ ਵੀ ਵੱਧ ਹੀ ਲਿਆਈ, ਠੀਕ ਆ। ਬੱਚਿਆਂ ਦੇ ਕੰਮ ਕਰਾਂਗੇ ਆਪਾਂ, ਨਾਲੇ ਤਾਂ ਜਿਹੜੇ ਹੈਚਰੀ ਕਰਦੇ ਨਾ ਆਪ ਫਾਰਮਾਂ 'ਤੇ, ਉੱਥੋਂ ਲੈ ਕੇ ਆਵਾਂਗੇ ਆਪਾਂ ਬੱਚੇ ਲੈ ਆਵਾਂਗੇ, 25 30 ਲੈ ਆਵਾਂਗੇ ਹਨਾ। ਜੇ 50 ਦਾ ਲੋਟ ਆ 50 ਲੈ ਆਵਾਂਗੇ, ਭਲਾ ਦੀ RIR ਲੈ ਆਈਏ ਤੇ ਭਲਾ ਦੀ Black Astrolorp ਲੈ ਆਈਏ, ਠੀਕ ਹੈ ਜੀ। ਤੇ ਤੁਸੀਂ ਦੱਸਿਓ ਇਹ ਕਮੈਂਟ ਕਰਕੇ ਵੀ ਇਹ ਸਲਾਹ ਸਹੀ ਹੈ ਨਾ, ਵੀ ਉਹ ਕਹਿੰਦਾ ਵੱਡੀਆਂ ਲੈ ਕੇ ਆਏਗਾ ਜਾਂ ਹੁਣ ਇਹਨਾਂ ਦੇ ਵਿੱਚ ਵੱਡਿਆਂ ਦੇ ਵਿੱਚ ਬੱਚੇ ਛੱਡੇਗਾ ਕੁੱਟ-ਕੁੱਟ ਕੇ ਮਾਰ ਨਾ ਦੇਣ, ਠੀਕ ਹੈ। ਜਾਂ ਇਹਨਾਂ ਤੋਂ ਵੱਡੇ ਲੈ ਕੇ ਆਏ ਆਪਾਂ ਹੁਣ ਫੁੱਲ ਅਡਲਟ ਜਿਹੜੇ ਆਂਡੇ ਉਂਡੇ ਦਿੰਦੇ, ਉਹ ਇਹਨਾਂ ਨੂੰ ਨਾ ਕੁੱਟਣ, ਤਾਂ ਕਰਕੇ ਇਹ ਸਕੀਮ ਨੂੰ ਸਹੀ ਲੱਗੀ ਹੈ ਨਾ। ਬਾਕੀ ਦਿੰਦਾ ਵੀ ਨਹੀਂ, ਹੁਣ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਫਾਰਮਾਂ ਤੋਂ ਬਗੈਰ ਨਾ, ਫਾਰਮਾਂ 'ਚ ਵੀ ਕੋਈ ਵੀ ਦਊਗਾ, ਕਿਉਂਕਿ ਹੁਣ ਹੈਗਾ ਸੀਜ਼ਨ ਆਂਡਿਆਂ ਦਾ ਬਾਈ, ਠੀਕ ਆ, ਤਾਂ ਹੀ ਕਰਕੇ ਨਹੀਂ ਕੋਈ ਸੇਲ ਕਰਦਾ ਜਾਨਵਰ। ਮੈਂ ਇੱਥੇ ਤੁਹਾਨੂੰ ਦੱਸਿਆ, ਮੈਂ ਉਦੋਂ ਪਤਾ ਕਰਕੇ ਆਈ, ਉਹ ਕਹਿੰਦੇ ਵੀ ਇੱਕ ਬਾਈ ਨੇ ਚੰਗੀ ਸਲਾਹ ਦਿੱਤੀ, ਉਹ ਕਹਿੰਦਾ ਯਾਰ ਹਜੇ ਰੁਕ ਜਾ 2 ਮਹੀਨੇ, ਤੇ ਉਦੋਂ ਬਾਅਦ ਆਮੋ ਆਮ ਹੋ ਜਾਣਗੀਆਂ ਮੁਰਗੀਆਂ ਮੁਰਗੇ, ਤੇ ਫਿਰ ਜਿੰਨੀਆਂ ਮਰਜ਼ੀ ਲੈ ਲਈ। ਮੈਂ ਕਿਹਾ ਠੀਕ ਆ ਜੀ। ਤੇ ਬੱਚੇ ਹੀ ਪਾਲਾਂਗੇ ਹੁਣ ਆਪਾਂ, ਇਹਨਾਂ ਨੂੰ ਨਹੀਂ ਚੁਕਾਉਂਦੇ, ਇਹ ਵੀ ਰੱਖਾਂਗੇ, ਖੁੱਡਾ ਖੱਡਾ ਹੋਰ ਪਾਲਾਂਗੇ ਆਪਾਂ, ਉਹ 'ਚ ਲਿਆ ਕੇ ਬੱਚੇ ਛੱਡ ਲਾਂਗੇ।
ਤੇ ਵਿੱਚੋਂ ਬਾਕੀ ਯਾਰ ਜੇ ਦੋ ਚਾਰ ਮਰ ਵੀ ਜਾਣਗੇ ਹਨਾ, ਕਹਿੰਦੇ ਮਰ ਜਾਂਦੇ ਬਾਹਲੇ ਛੋਟੇ, ਆਪਾਂ ਚੱਲ ਲੈ ਆਵਾਂਗੇ, ਉਦੋਂ ਨੂੰ ਦਿਨ ਜੇ ਲੱਗਣ ਲੱਗ ਜਾਣਗੇ, ਧੁੱਪਾਂ ਨਿਕਲਣ ਲੱਗ ਜਾਣਗੀਆਂ ਤੇ ਵਧੀਆ ਬਣ ਜਾਣਗੇ ਫਿਰ। ਠੀਕ ਹੈ ਜੀ, ਤੇ ਬੱਚੇ ਲਿਆਵਾਂਗੇ ਹੁਣ ਆਪਾਂ। ਤੇ ਸਕੀਮ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਲੱਗੀ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦੇਣੀ। ਜਿਹੜੀ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਉਹ ਰੱਤੀ ਕਬੂਤਰੀ ਯਾਰ, ਉਹ ਤੁਹਾਨੂੰ ਦੱਸਦਾ ਮੈਂ, ਇੱਕ ਬਾਈ ਨੇ ਕਮੈਂਟ ਕੀਤਾ ਸੀ, ਕਹਿੰਦਾ ਭਾਪੇ ਨੇ ਤੈਨੂੰ ਦਿੱਤੀ, ਉਹਦਾ ਗੇੜਾ ਤੱਕ ਨਹੀਂ ਦਿੰਦੀ। ਉਹ ਬਾਈ ਉਹ ਨਾ ਕਬੂਤਰੀ ਆਈ ਵੀ ਸੀਗੀ, ਠੀਕ ਹੈ ਨਾ, ਕਿਸੇ ਦੀ ਮਤਲਬ ਕਿ ਉਹ ਤਾਂ ਵੈਸੇ ਹੀ ਨੈੱਟ 'ਤੇ ਆ ਕੇ ਭਾਪੇ 'ਤੇ ਬਹਿ ਗਈ ਸੀਗੀ, ਉਹ ਭਾਪੇ ਦੀ ਆਪਦੀ ਬਰੀਡ ਨੀਗੀ ਤੇ ਉਹਨੇ ਆਪਾਂ ਨੂੰ ਦੇ ਦਿੱਤੀ। ਉਹ ਕਹਿੰਦਾ ਸੀ ਗਾਂਹ ਕਿਸੇ ਨੂੰ ਜੇ ਮਤਲਬ ਨੋਨੇ ਵਰਗੇ ਨੂੰ ਕੋਈ ਹੋਰ ਮੰਗਦਾ ਤਾਂ ਯਾਰ ਉਹਨੂੰ ਦੇ ਦੀ, ਜਿਵੇਂ ਕਬੂਤਰਾਂ ਦੀ ਕੋਈ ਮੰਗਾਰ ਕਰਦਾ ਹਨਾ ਵੀ ਮੈਨੂੰ ਜਾਨਵਰ ਦੇ ਦੇ ਇੱਕ ਦੋ ਜਾਂ ਜਿਵੇਂ ਵੀ, ਉਹ ਤਾਂ ਐਂ ਸੀਗੀ ਯਾਰ, ਤਾਂ ਕਰਕੇ ਉਹ ਕੋਈ ਭਾਪੇ ਨੇ ਐਂ ਨਹੀਂ ਵੀ ਆਪਾਂ ਬੱਚੇ ਕਢਾਉਣ ਨੂੰ ਨਹੀਂ ਦਿੱਤੀ। ਠੀਕ ਹੈ ਜੀ, ਪਾਪਾ ਊਂ ਮਜ਼ਾਕ ਮਾੜਾ ਮੋਟਾ ਕਰ ਲੈਂਦਾ ਵਾ ਵੀ ਬੱਚੇ ਕਢਾ ਲਾ ਐਂ ਫਲਾਨਾ ਹਨਾ, ਤੇ ਉਹ ਵੈਸੇ ਹੀ ਸੀਗੀ ਯਾਰ ਬਾਈ। ਓਕੇ ਜੀ, ਬਾਕੀ ਮੁਰਗੇ ਤਾਂ ਕਰਤੇ ਬੰਦ।